ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਗੱਲ ਕਰਦੇ ਹਾਂ ਜੀ ਮੱਤ ਤੇ ਪੜਦਾ ਵੀਡੀਓ ਬਾਰੇ। ਵਿੱਕੀ ਤੇ ਵਿੱਕੀ ਨੂੰ ਜਿੱਦਾਂ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਤੇ ਕਵਲ ਤੇ ਸੰਦੀਪ ਵੀ ਬਾਹਰੋਂ ਆਏ ਉਹਨਾਂ ਨੂੰ ਮਿਲਣ, ਤੇ ਪਰ ਹੁਣ ਉਹਨਾਂ ਦੇ ਦਿਲ ਵਿੱਚ ਇੱਕ ਗੱਲ ਹੈ ਕਿ ਕਿਉਂ ਨਾ ਵਿੱਕੀ ਆਪਣੇ ਸੱਸ ਤੇ ਸੋਨੂੰ ਤੋਂ ਵੀ ਮਾਫੀ ਮੰਗੇ ਤੇ ਉਹਨਾਂ ਤੋਂ ਨੂੰ ਜਾ ਕੇ ਆਪਣੀ ਭੁੱਲ ਬਖਸ਼ਾਵੇ। ਤਾਂ ਇਸ ਲਈ ਉਹ ਕੀ ਕਰਦੇ ਹਨ, ਇਸ ਦੀ ਸਾਰੀ ਜਾਣਕਾਰੀ ਇਸ ਵੀਡੀਓ ਵਿੱਚ ਮਿਲੂਗੀ ਤੇ ਕਿਸ ਤਰ੍ਹਾਂ ਉਹ ਵਿੱਕੀ ਨੂੰ ਉੱਥੇ ਲੈ ਕੇ ਜਾਂਦੇ ਹਨ ਤੇ ਸਾਰੇ ਗਿਲੇ ਸ਼ਿਕਵੇ ਦੂਰ ਕਰਾਉਂਦੇ ਹਨ। ਇਸ ਨੂੰ ਜਾਣਨ ਲਈ ਵੀਡੀਓ ਨੂੰ ਪੂਰਾ ਦੇਖਿਓ ਤੇ ਸ਼ੇਅਰ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਜਦੋਂ ਪ੍ਰੀਤ ਨੂੰ ਕਵਲ ਤੇ ਸੰਦੀਪ ਮਿਲਦੇ ਹਨ ਤਾਂ ਪ੍ਰੀਤ ਬਹੁਤ ਖੁਸ਼ ਹੁੰਦੀ ਹੈ ਤੇ ਵਿੱਕੀ ਨੂੰ ਕਵਲ ਸਮਝਾਉਂਦਾ ਹੈ ਕਿ ਜਿੱਦਾਂ ਹੁਣ ਤੂੰ ਆਪਣੀ ਜ਼ਿੰਦਗੀ ਵਿੱਚ ਬਦਲਾਅ ਲੈ ਕੇ ਆਇਆ ਹੈ, ਉਸੇ ਤਰੀਕੇ ਨਾਲ ਤੈਨੂੰ ਇੱਕ ਹੋਰ ਜੀਆਂ ਕੋਲ ਮਾਫੀ ਮੰਗਣੀ ਚਾਹੀਦੀ ਹੈ ਜਿਨ੍ਹਾਂ ਦਾ ਤੂੰ ਬਹੁਤ ਦਿਲ ਦੁਖਾਇਆ। ਕਵਲ ਦੀ ਗੱਲ ਸੁਣ ਕੇ ਵਿੱਕੀ ਤੇ ਪ੍ਰੀਤ ਆਪਣੇ ਘਰ ਜਾਂਦੇ ਹਨ, ਪਰ ਉਹਨਾਂ ਦੇ ਦਿਲ ਵਿੱਚ ਡਰ ਹੁੰਦਾ ਹੈ ਕਿ ਕਿਤੇ ਵੀਰ ਜੀ ਸਾਨੂੰ ਦੁਬਾਰਾ ਤੋਂ ਗੁੱਸਾ ਨਾ ਕਰ ਦੇਣ। ਪਰ ਕਵਲ ਦੇ ਕਹਿਣ ਤੇ ਵਿੱਕੀ ਤੇ ਪ੍ਰੀਤ ਆਪਣੇ ਸਹੁਰਿਆਂ ਦੇ ਜਾਂਦੇ ਹਨ ਤੇ ਪ੍ਰੀਤ ਉੱਥੇ ਜਾ ਕੇ ਸੋਨੂੰ ਤੇ ਜੀਤਾ ਤੋਂ ਮਾਫੀ ਮੰਗਦੀ ਹੈ ਤੇ ਆਪਣੀਆਂ ਸਾਰੀਆਂ ਕੀਤੀਆਂ ਗੁਨਾਹਾਂ ਦੀ ਮਾਫੀ ਮੰਗਦੀ ਹੈ ਤੇ ਕਹਿੰਦੀ ਹੈ ਕਿ ਮੈਂ ਜੋ ਗੁਨਾਹ ਕੀਤਾ ਹੈ ਉਸ ਲਈ ਮੈਨੂੰ ਰੱਬ ਮਾਫ ਨਹੀਂ ਕਰ ਸਕਦਾ, ਪਰ ਉਹ ਆਪਣੀ ਸਾਰੀ ਕਹਾਣੀ ਉਹਨਾਂ ਨੂੰ ਦੱਸਦੀ ਹੈ। ਜਦੋਂ ਸੋਨੂੰ ਤੇ ਜੀਤਾ ਤੇ ਮੰਮੀ ਉਸ ਦੀ ਪੂਰੀ ਕਹਾਣੀ ਸੁਣਦੇ ਹਨ ਤੇ ਉਹ ਸੋਚਣ ਲਈ ਮਜਬੂਰ ਹੋ ਜਾਂਦੇ ਹਨ। ਇਹ ਗੱਲਾਂ ਸੁਣ ਕੇ ਮੰਮੀ ਥੋੜ੍ਹੇ ਪਰੇਸ਼ਾਨ ਵੀ ਹੋ ਜਾਂਦੇ ਹਨ ਕਿ ਮੇਰੀ ਧੀ ਨਾਲ ਕੀ ਬਣ ਗਿਆ। ਪਰ ਪ੍ਰੀਤ ਤੇ ਜੀਤਾ ਦੁਬਾਰਾ ਤੋਂ ਖੁਸ਼ੀ-ਖੁਸ਼ੀ ਇੱਕ ਦੂਜੇ ਨਾਲ ਗੱਲਬਾਤ ਕਰਨ ਲੱਗ ਜਾਂਦੀਆਂ ਹਨ, ਜਿਸ ਨਾਲ ਪ੍ਰੀਤ ਤੇ ਵਿੱਕੀ ਵੀ ਬਹੁਤ ਖੁਸ਼ ਹੋ ਜਾਂਦੇ ਹਨ। ਤੇ ਹੁਣ ਸੰਦੀਪ ਨੇ ਉਹਨਾਂ ਦੀ ਮੰਮੀ ਨੂੰ ਪ੍ਰੀਤ ਨਾਲ ਮਿਲਾ ਕੇ ਤੇ ਸੋਨੂੰ ਤੇ ਵਿੱਕੀ ਦਾ ਆਪਸ ਵਿੱਚ ਸਾਰੇ ਗਲਤਫਹਿਮੀਆਂ ਦੂਰ ਕਰਕੇ ਉਹਨਾਂ ਨੇ ਬਹੁਤ ਹੀ ਵਧੀਆ ਕੰਮ ਕੀਤਾ, ਜਿਸ ਨਾਲ ਉਹ ਸਾਰੇ ਹੁਣ ਆਪਸ ਵਿੱਚ ਮਿਲ ਜੁਲ ਕੇ ਰਹਿਣਗੇ, ਕਿਉਂਕਿ ਸੋਨੂੰ ਨੇ ਵੀ ਵਿੱਕੀ ਨੂੰ ਮਾਫ ਕਰ ਦਿੱਤਾ ਹੈ ਤੇ ਕਵਲ ਨੇ ਵੀ ਕਿਹਾ ਹੈ ਕਿ ਹੁਣ ਅੱਗੇ ਤੋਂ ਵਿੱਕੀ ਇਹੋ ਜਿਹੀ ਕੋਈ ਗਲਤੀ ਨਹੀਂ ਕਰੇਗਾ। ਵੀਡੀਓ ਚੰਗੀ ਲੱਗੀ ਤੇ ਸ਼ੇਅਰ, ਲਾਈਕ, ਸਬਸਕ੍ਰਾਈਬ।